ਨੂੰ ਮਾਰੀ ਜਾਂਦੇ ਹੋ। ਉਹ ਲੋਕ ਬਲਕੌਰ ਸਿੰਘ ਨੂੰ ਨਿਹਾਇਤ ਯਾਦ ਦੇਣਗੇ ਸਾਹਿਬ। ਇਹ ਲੋਕ ਪੰਜਾਬ ਦਾ ਭਲਾ ਕਰ ਦੇਣਗੇ ਸਾਹਿਬ। ਇਹ ਲੋਕ ਸਾਡੀ ਇੱਜ਼ਤ ਬਚਾ ਦੇਣਗੇ। ਉਹਨਾਂ ਦੇ ਤਾਂ ਘਰੇ ਘੱਟੋ ਘੱਟ ਅੱਜ ਤੱਕ ਕਿਸੇ ਨੇ ਕੇਜਰੀਵਾਲ ਸਾਹਿਬ ਦਾ ਖੁਦ ਦਾ ਤਾਂ ਨਾਮ ਨਹੀਂ ਲਿਆ, ਉਹਨਾਂ ਦੇ ਪੀਏ ਦਾ ਨਾਮ ਆ ਰਿਹਾ। ਇਹਨਾਂ ਦੇ ਜਿਹੜੇ ਭਾਈਵਾਲ ਕਾਂਗਰਸ ਹੈ, ਉਹਨਾਂ ਦੇ ਚੀਫ ਮਿਨਿਸਟਰ ਦੇ ਚਾਹੇ ਥੋੜੇ ਟਾਈਮ ਰਹੇ, ਉਹਨਾਂ ਦੇ ਇਸ ਕਿਸਮ ਦੇ ਇਲਜ਼ਾਮ ਲੱਗੇ ਸਾਹਿਬ। ਕੌਣ ਸਾਡੀ ਇੱਜ਼ਤ, ਕੌਣ ਸਾਡੀ ਨਸਲ, ਕੌਣ ਸਾਡੀ ਫਸਲ ਬਚਾਊਗਾ? ਆ ਜਿਹੜੇ ਸਵਾਲ ਹੈ ਸਾਹਿਬ, ਇਹਨਾਂ ਨੂੰ ਕਿਸਾਨਾਂ ਦਾ ਰੂਪ ਦੇ ਕੇ ਸਾਡੇ 'ਚ ਨੁਕਸ ਕੱਢ ਕੇ ਕਰੀ ਜਾ ਰਹੇ ਆ, ਪਰ ਪੰਜਾਬ ਦੇ ਲੋਕਾਂ ਨੂੰ ਆਪਣੇ ਹਿੱਤਾਂ ਤੇ ਪਹਿਰਾ ਦੇਣਾ ਪਊਗਾ ਸਾਹਿਬ। ਪੰਜਾਬ ਸੋਚ ਕੇ ਦੇਖੇ ਵੀ ਅੱਜ ਪੰਜਾਬ ਨੂੰ ਇਸ ਨਸ਼ੇ ਦੇ ਗਰਕ ਚੋਂ ਕਿਹੜੀ ਪਾਰਟੀ ਕੱਢ ਸਕਦੀ ਹੈ, ਕੌਣ ਉੱਥੇ ਸਰਕਾਰ ਬਣਾਉਣ ਜਾ ਰਹੀ ਹੈ, ਕਿਉਂਕਿ ਜਿਸ ਹਾਲਾਤ 'ਚ ਪੰਜਾਬ ਪਹੁੰਚ ਗਿਆ, ਚਾਹੇ ਕਹਿਣ ਨੂੰ ਸਾਢੇ ਤਿੰਨ ਪੌਣੇ ਚਾਰ ਲੱਖ ਕਰੋੜ ਕਹਿੰਦੇ ਸਾਹਿਬ, ਜੇ ਨਾਲ ਗਰੰਟੀਆਂ ਕੱਢ ਲਓਗੇ ਨਾ ਜਿਹੜਾ ਪੀਐਸਯੂ ਨੂੰ ਦੇ ਰੱਖੀ ਹੈ, ਸਾਢੇ ਪੰਜ ਤੋਂ ਉੱਤੇ ਟੰਗਾ ਰੱਖਿਆ, ਸਾਢੇ ਪੰਜ ਲੱਖ ਕਰੋੜ ਦਾ ਕਰਜ਼ਾ ਸਾਹਿਬ। ਜੇ ਇਸੇ ਤਰ੍ਹਾਂ ਹੀ ਕਨਫਰੰਟੇਸ਼ਨ ਦਾ ਐਟੀਟਿਊਡ ਰੱਖਿਆ, ਪੰਜਾਬ ਬਹੁਤ ਹਨੇਰੇ ਵਾਲੇ ਪਾਸੇ ਤੁਰਿਆ ਜਾਂਦਾ ਹੈ। ਮੈਂ ਤੁਹਾਡੇ ਰਾਹੀਂ ਅਪੀਲ ਕਰਨ ਆਇਆ ਸਾਥੀਆਂ ਨੂੰ, ਆ ਨਹੀਂ ਮੈਂ ਕਹਿਣ ਆਇਆ ਵੀ ਮੇਰੇ ਕਹਿਣ ਨਾਲ ਵੋਟਾਂ ਦੇ ਦਿਓ, ਪਰ ਇਹਨਾਂ ਮੁੱਦਿਆਂ ਤੇ ਗੌਰ ਕਰਿਓ ਸਾਹਿਬ, ਕਿਹਨਾਂ ਲੋਕਾਂ ਤੋਂ ਤੁਸੀਂ ਪੰਜਾਬ ਦੀ ਨਸਲ ਤੇ ਫਸਲ ਬਚਾਉਣ ਵਾਸਤੇ, ਪੰਜਾਬ ਦੇ ਉਜਵਲ ਭਵਿੱਖ ਵਾਸਤੇ, ਸਾਡੇ ਵਪਾਰ, ਕੱਲੇ ਜਲੰਧਰ ਦਾ ਵਪਾਰ ਨਹੀਂ ਸਾਹਿਬ, ਪੰਜਾਬ ਦੇ ਅੰਦਰ ਜਦੋਂ ਤਾਈਂ ਇੰਡਸਟਰੀ ਨਹੀਂ ਆਉਂਦੀ ਸਾਹਿਬ, agriculture we have we have reached the plateau, ਇਸ ਤੋਂ ਉੱਤੇ ਨਹੀਂ ਜਾ ਸਕਦਾ। ਹੁਣ ਧਰਤੀ ਚੋਂ ਆਪਣਾ ਖੂਨ ਪਸੀਨਾ ਪਾ ਕੇ ਕੱਢੀ ਜਾਂਦੇ, ਬਾਕੀ ਹੁਣ ਧਰਤੀ 'ਚ ਕੋਈ ਆਰਗੈਨਿਕ ਮੈਟਰ ਨਹੀਂ ਰਿਹਾ, ਕੁਝ ਕੱਢਣ ਦਾ ਤੈਨੂੰ ਹੈ ਨਹੀਂ ਸਾਹਿਬ। ਕਿੰਨੀ ਹੈ ਗਰੰਟੀ ਦਵਾ ਲਓ ਸਾਹਿਬ, ਕਿੰਨੇ ਐਮਐਸਪੀ ਦਵਾ ਲਓ, ਨਹੀਂ ਛੋਟੇ ਕਿਸਾਨ ਦਾ, ਕੋਈ ਮਜ਼ਦੂਰ ਦੀ ਗੱਲ ਨਹੀਂ ਕਰ ਰਹੇ ਸਾਹਿਬ। ਸੌਰੀ, ਮੈਂ ਇੱਕ ਮਿੰਟ ਫੇਰ ਲੂੰਗਾ ਸਾਹਿਬ। ਕੀ ਐਮਐਸਪੀ ਦੀ ਗਰੰਟੀ ਨਾਲ ਜਿਹੜਾ ਮਜ਼ਦੂਰ ਬੈਠਾ ਸਾਹਿਬ, ਉਹ ਪਿੰਡ ਦੇ ਅੰਦਰ ਉਹਦਾ ਗੁਜ਼ਾਰਾ ਹੋ ਜਾਊਗਾ ਸਾਹਿਬ? ਉਹਨੂੰ ਫਰਕ ਪੈਂਦਾ ਹੈ ਵੀ ਕਿਸੇ ਸੁਨੀਲ ਦੇ ਕੋਲ ਖੇਤ ਹੈ ਤੇ ਉਹਨੂੰ ਐਮਐਸਪੀ ਮਿਲ ਗਈ, ਉਹਨੂੰ ਮਜ਼ਦੂਰੀ ਮਿਲ ਜੂਗੀ ਸਾਹਿਬ? ਨਹੀਂ ਮਿਲਦੀ ਸਾਹਿਬ।